ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ duniya crime di, crime ਦੇ ਨਾਲ ਰਿਲੇਟਡ ਗੱਲਾਂ। ਇਹ ਸਟੋਰੀ ਡਿਫਰੈਂਟ ਹੈਗੀ ਆ, ਬਹੁਤ ਛੋਟੀ ਜਿਹੀ ਸਟੋਰੀ ਆ ਤੇ ਡਿਫਰੈਂਟ ਇਸ ਕਰਕੇ ਹੈਗੀ ਆ, ਇਸ ਤੋਂ ਪਹਿਲਾਂ ਜਿੰਨੀਆਂ ਵੀ ਮੈਂ ਤੁਹਾਨੂੰ ਕਹਾਣੀਆਂ ਸੁਣਾਉਣਾ ਉਹ ਨਾਰਮਲੀ ਕਿਸੇ ਇੰਡੀਵਿਜੂਅਲ ਨੇ ਕੀਤੀਆਂ ਨੇ ਤੇ ਕਿਸੇ ਇੱਕ ਬੰਦੇ ਨੇ ਕੀਤੀਆਂ, ਜ਼ਿਆਦਾ ਲੋਕਾਂ ਨੇ ਕੀਤੀਆਂ, ਕ੍ਰਿਮੀਨਲਸ ਨੇ ਕੀਤੀਆਂ ਹੁੰਦੀਆਂ। ਇਹ ਜਿਹੜੀ ਅੱਜ ਦੀ ਕਹਾਣੀ ਆ, ਜਿਹੜਾ ਅੱਜ ਦਾ crime ਆ, ਇਹ ਕਿਸੇ ਇੱਕ ਇਨਸਾਨ ਨੇ ਨਹੀਂ ਕੀਤਾ, ਕਿਸੇ ਕ੍ਰਿਮੀਨਲਸ ਦੇ ਗਰੁੱਪ ਨੇ ਨਹੀਂ ਕੀਤਾ। ਇਹ ਕੌਣ ਕਰ ਰਿਹਾ? ਇੱਕ ਕੰਟਰੀ ਦੀ ਗਵਰਨਮੈਂਟ ਕਰ ਰਹੀ ਹੈ ਇਹ ਜਿਹੜਾ crime ਹੈਗਾ। ਹੁਣ crime ਕੀ ਹੈਗਾ? ਨਾਰਮਲ ਦੇ ਵਿੱਚ ਆਪਾਂ ਦੇਖਦੇ ਹਾਂ, ਡਿਸਕਵਰੀ ਚੈਨਲ ਆਪਾਂ ਬਹੁਤ ਵਾਰ ਦੇਖਦੇ ਹਾਂ, ਬੜਾ ਹੋਰ ਲੰਘਦੇ ਕਰਦੇ ਇੰਟਰਨੈਟ ਦੇ ਉੱਪਰ ਆਪਾਂ ਦੇਖ ਰਹੇ ਹਾਂ, ਬੜਾ ਵੈਸੇ ਵੀ ਰੌਲਾ ਪੈ ਰਿਹਾ ਕਿ ਜੰਗਲੀ ਜੀਵ ਖਤਮ ਹੋ ਰਹੇ ਆ, ਫਲਾਣੀ ਪ੍ਰਜਾਤੀ ਖਤਮ ਹੋ ਗਈ, ਜਾਂ ਕਈ ਵਾਰੀ ਇੰਟਰਨੈਟ ਦੇ ਉੱਪਰ ਆਪਣੇ ਸਾਹਮਣੇ ਕੋਈ ਫੋਟੋ ਆ ਜਾਂਦੀ ਆ ਕਿ ਇਹ ਜਾਨਵਰ ਉੱਨੀ ਸੌ ਸੈਂਤੀ ਤੱਕ ਹੁੰਦਾ ਸੀ ਜਾਂ ਅਠਾਰਾਂ ਸੌ ਤੱਕ ਹੁੰਦਾ ਸੀ, ਹੁਣ ਇਹ ਲੁਪਤ ਹੋ ਗਿਆ। ਜਾਂ ਇਹ ਵੀ ਬਹੁਤ ਵਾਰੀ ਸੁਣਦੇ ਆ ਕਿ ਹਾਥੀ ਘਟ ਰਹੇ ਆ, ਗੈਂਡੇ ਘਟ ਰਹੇ ਆ ਜਾਂ ਸ਼ੇਰ ਘਟ ਰਹੇ ਆ, ਇਹੋ ਜਿਹਾ ਕੁਝ, ਤੇ ਕਿ ਫਲਾਣੀ ਸਰਕਾਰ ਨੇ, ਫਲਾਣੀ ਆਰਗੇਨਾਈਜੇਸ਼ਨ ਨੇ ਇੰਨੇ ਸੌ ਕਰੋੜ ਉਹਨਾਂ ਦੇ ਲਈ ਮਤਲਬ ਖਰਚੇ ਆ ਕਿ ਉਹ ਇਸ ਨੈਸ਼ਨਲ ਪਾਰਕ ਦੇ ਵਿੱਚ ਬੈਠੇ ਰਹਿਣ। ਮਤਲਬ ਇਸ ਇਸ ਤਰ੍ਹਾਂ ਦੀਆਂ ਗੱਲਾਂ ਹੈਗੀਆਂ ਨੇ, ਕੁਦਰਤ ਨੂੰ ਬਚਾਉਣਾ, ਜਾਨਵਰਾਂ ਨੂੰ ਬਚਾਉਣਾ, ਜੰਗਲੀ ਜਾਨਵਰਾਂ ਨੂੰ ਬਚਾਉਣਾ। ਇਹ ਕਹਾਣੀ ਬਿਲਕੁਲ ਇੱਕ ਉਲਟ ਕਹਾਣੀ ਆ ਰਹੀ ਹੈ ਉਸ ਤੋਂ। ਬੜੀ ਅਜੀਬ ਕਹਾਣੀ ਆਈ ਆ, ਅਜੀਬ ਨਿਊਜ਼ ਹੈਗੀ ਆ। ਇਹ ਨਿਊਜ਼ ਵੀ ਇੱਕ ਹੈ, ਨਿਊਜ਼ ਹੈਗੀ ਹੈ ਨਾਮੀਬੀਆ ਦੀ। ਅਫ਼ਰੀਕਾ ਦਾ ਇੱਕ ਦੇਸ਼ ਹੈਗਾ ਨਾਮੀਬੀਆ। ਤੁਹਾਨੂੰ ਯਾਦ ਹੋਊਗਾ ਸ਼ਾਇਦ ਪਿਛਲੇ ਸਾਲ ਦੀ ਗੱਲ ਆ ਜਾਂ ਉਸ ਤੋਂ ਪਿਛਲੇ ਸਾਲ ਦੀ, ਜਦੋਂ ਆਪਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਚੀਤੇ ਲੈ ਕੇ ਆਏ ਸੀਗੇ ਇੱਕ ਕੰਟਰੀ ਤੋਂ, ਉਹ ਇਹੀ ਕੰਟਰੀ ਆ ਨਾਮੀਬੀਆ, ਤੇ ਉਹਨਾਂ ਨੇ ਇੰਡੀਆ ਨੂੰ ਗਿਫਟ ਕੀਤੇ ਸੀ ਚੀਤੇ। ਹੁਣ ਕਹਾਣੀ ਇੱਥੇ ਕੀ ਹੈਗੀ ਆ, ਗਲੋਬਲ ਵਾਰਮਿੰਗ ਦਾ ਵੀ ਹੱਥ ਹੈਗਾ। ਜਿਹੜੇ ਵੀ ਦੇਸ਼ ਹੈਗੇ ਆ ਜਿਹੜੇ ਮਤਲਬ ਦੱਖਣ ਵੱਲ ਜ਼ਿਆਦਾ ਚਲੇ ਜਾਂਦੇ ਆ, ਭੂਮੱਧ ਰੇਖਾ ਤੋਂ ਥੱਲੇ ਵੱਲ ਚਲੇ ਜਾਂਦੇ ਆ, ਤਾਂ ਆਪਣੇ ਨਾਲੋਂ ਮੌਸਮ ਉਹਨਾਂ ਦਾ ਡਿਫਰੈਂਟ ਹੈਗਾ ਵਾ। ਜਦੋਂ ਆਪਣੇ ਗਰਮੀ ਹੋਣੀ ਆ ਉੱਥੇ ਸਰਦੀ ਹੁੰਦੀ ਆ, ਜਦੋਂ ਆਪਣੇ ਸਰਦੀ ਹੁੰਦੀ ਆ ਉੱਥੇ ਗਰਮੀ ਹੁੰਦੀ ਆ। ਤਾਂ ਅਫ਼ਰੀਕਾ ਦੇ ਜਿਹੜੇ ਦੇਸ਼ ਨੇ ਇਹ ਉੱਧਰ ਆਉਂਦੇ ਆ ਭੂਮੱਧ ਰੇਖਾ ਤੋਂ ਥੱਲੇ ਵਾਲੇ। ਜਦੋਂ ਆਪਣੇ ਗਰਮੀ ਆ ਇਹਨਾਂ ਦੇ ਸਰਦੀ ਹੋਣੀ ਚਾਹੀਦੀ ਸੀ ਇਸ ਟਾਈਮ, ਹੁਣ ਦੀ ਗੱਲ ਹੈਗੀ ਆ, ਪਰ ਗਲੋਬਲ ਵਾਰਮਿੰਗ ਜਿਹੜੀ ਚੱਲ ਰਹੀ ਆ ਉਹਦੇ ਨਾਲ ਹੁਣ ਇੱਥੇ ਵੀ ਕੀ ਹੋਇਆ ਨਾਮੀਬੀਆ ਦੇ ਵਿੱਚ ਸਰਦੀ ਹੋਣੀ ਸੀ, ਟੈਂਪਰੇਚਰ ਕਿੰਨਾ ਚੱਲ ਰਿਹਾ, ਪੈਂਤੀ ਤੋਂ ਚਾਲੀ ਡਿਗਰੀ ਦਾ ਟੈਂਪਰੇਚਰ ਚੱਲ ਰਿਹਾ ਉੱਥੇ। ਫਸਲਾਂ ਜਿਹੜੀਆਂ ਸੀਗੀਆਂ ਉਹ ਪੂਰੀ ਤਰ੍ਹਾਂ ਨਾਲ ਉੱਥੇ ਸੁੱਕ ਗਈਆਂ ਨਾਮੀਬੀਆ ਦੇ ਵਿੱਚ, ਪਾਣੀ ਦੇ ਸਰੋਤ ਬਿਲਕੁਲ ਖਤਮ ਹੋ ਚੁੱਕੇ ਆ, ਭੁੱਖਮਰੀ ਫੈਲੀ ਹੋਈ ਆ ਪੂਰੇ ਕੰਟਰੀ 'ਚ। ਪਰ ਇਹ ਗੱਲਾਂ ਬਹੁਤ ਵਾਰ ਆਪਾਂ ਸੁਣਦੇ ਆ, ਬਹੁਤ ਸਾਰੇ ਦੇਸ਼ਾਂ ਦੀਆਂ ਸੁਣਦੇ ਰਹਿੰਦੇ ਆ। ਇੱਥੇ ਡਿਫਰੈਂਟ ਕੀ ਹੈਗਾ, ਵੱਖਰਾ ਕੀ ਹੈਗਾ? ਵੱਖਰਾ ਇੱਥੇ ਹੈਗਾ ਇਸ ਚੀਜ਼ ਦਾ ਜਿਹੜਾ ਸੋਲਿਊਸ਼ਨ ਲੱਭਿਆ ਨਾਮੀਬੀਆ ਦੀ ਗਵਰਨਮੈਂਟ ਨੇ। ਨਾਮੀਬੀਆ ਦੀ ਗਵਰਨਮੈਂਟ ਨੇ ਇਹ ਸੋਲਿਊਸ਼ਨ ਲੱਭਿਆ ਕਿਉਂਕਿ ਅਫ਼ਰੀਕਾ ਵਾ, ਉਹਨਾਂ ਕੋਲੇ ਜੰਗਲੀ ਜਾਨਵਰ ਬਹੁਤ ਜ਼ਿਆਦਾ ਨੇ, ਤਾਂ ਸੋਲਿਊਸ਼ਨ ਇਹ ਹੈਗਾ ਕਿ ਜੰਗਲੀ ਜਾਨਵਰਾਂ ਨੂੰ ਕੱਟ ਲਿਆ ਜਾਵੇ, ਮਾਰ ਲਿਆ ਜਾਵੇ, ਕੱਟਿਆ ਜਾਵੇ ਤੇ ਕੱਟ ਕੇ ਲੋਕਾਂ ਨੂੰ ਖਵਾਇਆ ਜਾਵੇ। ਮਤਲਬ ਇਹ ਚੀਜ਼ ਇੱਕ ਤੁਸੀਂ ਜਦੋਂ ਸੁਣੋਗੇ ਜਾਂ ਥੰਬਨੇਲ ਦੇਖਿਆ ਹੋਊ ਜਾਂ ਕਿਤੋਂ ਵੀ, ਤਾਂ ਇੱਕਦਮ ਸਮਝ ਤੋਂ ਪਰੇ ਹੋ ਜਾਂਦੇ। ਮਤਲਬ ਮੈਂ ਹੁਣ ਮਤਲਬ ਮੈਨੂੰ ਸਮਝ ਨਹੀਂ ਲੱਗ ਰਹੀ ਕਿ ਮੈਂ ਇਹਨੂੰ ਕਿਵੇਂ ਬੋਲਾਂ, ਕਿਵੇਂ ਇਹਦੇ ਤੇ ਰਿਐਕਟ ਕਰਾਂ ਕਿ ਇੱਕ ਸਰਕਾਰ ਆ ਜਿਹੜੀ ਇੱਕ ਪੂਰੇ ਕੰਟਰੀ ਨੂੰ ਚਲਾ ਰਹੀ ਆ ਤੇ ਕੰਟਰੀ ਦੇ ਵਿੱਚ ਭੁੱਖਮਰੀ ਫੈਲੀ ਆ। ਚਲੋ ਉਹਦੇ ਚ ਗਲੋਬਲ ਵਾਰਮਿੰਗ ਦਾ ਵੀ ਕੁਝ ਹਿੱਸਾ ਹੈਗਾ, ਪਾਰਟ ਉਹਦਾ ਵੀ ਪਲੇ ਕਰਨ ਨੂੰ ਹੈਗਾ, ਗਵਰਨਮੈਂਟ ਦੇ ਆਪਣੇ ਵੀ ਬਹੁਤ ਸਾਰੇ ਰਹਿੰਦੇ ਆ, ਪਰ ਉਹਦਾ ਜਿਹੜਾ ਸੋਲੂਸ਼ਨ ਹੈਗਾ, ਕੋਈ ਹੋਰ ਸੋਲੂਸ਼ਨ ਨਹੀਂ ਇੱਥੇ ਹੈਗਾ। ਤੁਸੀਂ ਸਰਕਾਰ ਚਲਾ ਰਹੇ ਹੋ ਇੱਕ ਦੇਸ਼ ਦੀ, ਤੁਹਾਡੇ ਕੋਲ ਅਖੀਰ ਦੇ ਵਿੱਚ ਇਹੀ ਇੱਕ ਸੋਲੂਸ਼ਨ ਆ ਕਿ ਜਿੰਨਾ ਜਾਨਵਰਾਂ ਦੇ ਲੁਪਤ ਹੋਣ ਦੇ, ਉਹਨਾਂ ਦੀ ਪੂਰੀ ਦੀ ਪੂਰੀ ਪ੍ਰਜਾਤੀ ਦੇ ਖਤਮ ਹੋਣ ਦੇ ਚਾਂਸਸ ਪੂਰੇ ਨੇ, ਉਹ ਖਤਮ ਹੋਣ ਦੀ ਕਗਾਰ ਦੇ ਉੱਪਰ ਨੇ, ਤੇ ਤੁਸੀਂ ਸਿੰਪਲ ਕਹਿ ਰਹੇ ਹੋ ਕਿ ਇਹਨਾਂ ਨੂੰ ਕੱਟ ਲਓ ਤੇ ਇਹਨਾਂ ਨੂੰ ਖਾ ਲਓ। ਤੇ ਹੁਣ ਇੱਥੇ ਆਹ ਲਿਸਟ ਵੀ ਦਿੱਤੀ ਆ ਉਹਨਾਂ ਨੇ, ਤੇਤੀ ਹਾਥੀ ਨੇ, ਤੀਹ ਦਰਿਆਈ ਘੋੜੇ ਨੇ, ਤਿੰਨ ਸੌ ਜੈਬਰਾ ਨੇ ਤੇ ਸੱਠ ਜੰਗਲੀ ਮੱਝਾਂ ਨੇ। ਇਹਨਾਂ ਨੂੰ ਕੱਟਿਆ ਜਾਊਗਾ ਤੇ ਇਹਨਾਂ ਨੂੰ ਲੋਕਾਂ ਨੂੰ ਖਵਾਇਆ ਜਾਊਗਾ। ਪਰ ਹੁਣ ਇਹਦੇ 'ਚ ਕੁਝ ਲੋਕ ਇੱਕ ਹੋਰ ਵੀ ਗੱਲ ਵਿੱਚੋਂ ਕੱਢ ਰਹੇ ਆ। ਫਿਰ ਇੱਕ ਵਾਰ ਪੋਲਿਟਿਕਸ ਤੇ ਇੱਕ ਵਾਰੀ ਫੇਰ ਵੋਟ ਬੈਂਕ ਦੀ ਗੱਲਬਾਤ ਆਉਂਦੀ ਆ। ਜਿਹੜੀ ਉੱਥੇ ਪਾਰਟੀ ਰੂਲ ਕਰ ਰਹੀ ਆ, ਉਹਦਾ ਨਾਮ ਆ ਸਵਾਪੋ। ਨਾਮੀਬੀਆ ਦੇ ਵਿੱਚ ਸਵਾਪੋ ਪਾਰਟੀ ਦਾ ਨਵੰਬਰ ਦੇ ਵਿੱਚ ਉੱਥੇ ਵੋਟਾਂ ਪੈਣੀਆਂ ਨੇ, ਦੁਬਾਰਾ ਸਰਕਾਰ ਬਣਨੀ ਆ ਤੇ ਭੁੱਖਮਰੀ ਪੂਰੇ ਜਗ੍ਹਾ ਫੈਲੀ ਹੋਈ ਆ। ਹੋਰ ਉਹਨਾਂ ਕੋਲ ਸੋਲੂਸ਼ਨ ਕੋਈ ਨਹੀਂ ਹੈਗਾ। ਜਿਹੜਾ ਵੋਟ ਬੈਂਕ ਹੈਗਾ ਮੇਨਲੀ ਸਵਾਪੋ ਪਾਰਟੀ ਦਾ, ਉਹ ਹੈਗਾ ਵਾ ਰੂਰਲ ਏਰੀਆ, ਪੇਂਡੂ ਇਲਾਕਾ, ਖੇਤੀਬਾੜੀ ਨਾਲ ਜੁੜੇ ਹੋਏ ਲੋਕ ਸਭ ਤੋਂ ਜ਼ਿਆਦਾ ਪ੍ਰਭਾਵਿਤ ਉਹੀ ਹੋਏ ਆ, ਕਿਉਂਕਿ ਸਰਦੀਆਂ ਦੇ ਮੌਸਮ ਦੇ ਹਿਸਾਬ ਨਾਲ ਫਸਲਾਂ ਬੀਜੀਆਂ, ਟੈਂਪਰੇਚਰ ਚਲਾ ਗਿਆ ਪੈਂਤੀ ਤੋਂ ਚਾਲੀ, ਤਾਂ ਉਹ ਫਸਲਾਂ ਨੇ ਮਰਨਾ ਸੁਭਾਵਿਕ ਸੀਗਾ, ਉਹ ਸਾਰੀਆਂ ਮਰ ਗਈਆਂ, ਪਾਣੀ ਦੇ ਸਰੋਤ ਖਤਮ ਹੋ ਗਏ। ਤਾਂ ਹੁਣ ਉਹਨਾਂ ਲੋਕਾਂ ਨੂੰ ਤਾਂ ਕਿ ਉਹ ਵੋਟਾਂ ਦਾ ਉਹ ਜਿਹੜਾ ਵੋਟ ਬੈਂਕ ਹੈਗਾ ਬਣਿਆ ਰਵੇ, ਤਾਂ ਇਹ ਸ਼ਾਰਟਕਟ ਬਣਾਇਆ ਗਿਆ ਉਹਨਾਂ ਦੇ ਲਈ। ਅਗਲੀ ਚੀਜ਼ ਜਿਹੜੀ ਇੱਥੇ ਵਿਸ਼ੇਸ਼ੱਗ ਜਿਹੜੇ ਹੈਗੇ ਆ, ਐਕਸਪਰਟ, ਉਹ ਇਹ ਕਹਿੰਦੇ ਆ ਕਿ ਇਹ ਸਿਰਫ ਗੱਲ ਤੇਤੀ ਹਾਥੀਆਂ ਦੀ, ਤੀਹ ਦਰਿਆਈ ਘੋੜਿਆਂ ਦੀ, ਤਿੰਨ ਸੌ ਜੈਬਰਿਆਂ ਤੇ ਸੱਠ ਜੰਗਲੀ ਮੱਝਾਂ ਦੀ ਹੀ ਨਹੀਂ ਹੈਗੀ। ਇਹਦੇ 'ਚ ਅਗਲੀ ਪ੍ਰੋਬਲਮ ਇਹ ਹੈਗੀ ਆ ਕਿ ਜੇ ਇੱਕ ਵਾਰ ਕਿਸੇ ਇੱਕ ਕੰਟਰੀ ਨੇ ਸ਼ੁਰੂ ਕਰਤਾ ਤਾਂ ਇਹ ਤਾਂ ਹੌਲੀ ਹੌਲੀ ਚੇਨ ਹੀ ਸ਼ੁਰੂ ਹੋ ਜਾਊਗੀ, ਇੱਥੋਂ ਅਗਲੇ ਹੋਰ ਕੰਟਰੀਜ਼ ਨੂੰ ਐਗਜ਼ਾਮਪਲ ਮਿਲ ਜੂਗੀ, ਤਾਂ ਮਤਲਬ ਇੱਕ ਲੜੀ ਸ਼ੁਰੂ ਹੋ ਜੂਗੀ ਕਿ ਹਾਂ ਠੀਕ ਆ, ਜੇ ਲੋਕ ਭੁੱਖੇ ਮਰ ਰਹੇ ਆ ਤਾਂ ਜੰਗਲੀ ਜਾਨਵਰਾਂ ਨੂੰ ਕੱਟ ਲਿਆ ਜਾਵੇ ਤੇ ਲੋਕਾਂ ਨੂੰ ਖਵਾ ਦਿੱਤਾ ਜਾਵੇ। ਤਾਂ ਇੱਕ ਬੜੀ ਹੈਰਾਨੀ ਵਾਲੀ ਇਹ ਖਬਰ ਸੀਗੀ ਜੀ, ਤੁਹਾਡੇ ਸਾਹਮਣੇ ਮੈਂ ਲੈ ਕੇ ਆਇਆ ਕਿ ਜਿੱਥੇ ਇੱਕ ਪਾਸੇ ਡੇਲੀ ਇੰਨਾ ਜ਼ਿਆਦਾ ਰੌਲਾ ਪੈ ਰਿਹਾ ਵਾ ਇਹਨਾਂ ਚੀਜ਼ਾਂ ਦਾ, ਜੰਗਲੀ ਜਾਨਵਰਾਂ ਦੇ ਬਚਾਅ ਦਾ, ਉਹਨਾਂ ਦੇ ਰੱਖ ਰਖਾਅ ਦਾ, ਨੈਸ਼ਨਲ ਪਾਰਕਸ ਬਣ ਰਹੀਆਂ ਨੇ, ਇੰਨੇ ਹਜ਼ਾਰਾਂ ਲੱਖਾਂ ਕਰੋੜ ਰੁਪਈਆ ਉਹਨਾਂ ਦੇ ਉੱਪਰ ਲੱਗ ਰਿਹਾ, ਉੱਥੇ ਇੱਕ ਗਵਰਨਮੈਂਟ ਹੈਗੀ ਆ ਸਿੰਪਲ, ਉਹ ਇਹਨਾਂ ਨੂੰ ਕੱਟ-ਕੱਟ ਕੇ ਲੋਕਾਂ ਨੂੰ ਖਵਾ ਰਹੇ ਆ। ਅਜੀਬ ਤਰ੍ਹਾਂ ਦੀ ਖਬਰ ਹੈਗੀ ਆ ਇਹ। ਤਾਂ ਇੰਨੀ ਛੋਟੀ ਜਿਹੀ ਸੀਗੀ ਇਹ ਗੱਲਬਾਤ। ਤੁਹਾਡੇ ਇਹਦੇ ਬਾਰੇ ਕੀ ਵਿਚਾਰ ਨੇ ਇਸ ਪੂਰੀ ਚੀਜ਼ ਬਾਰੇ, ਕੀ ਇਸ ਤਰ੍ਹਾਂ ਹੋਣਾ ਚਾਹੀਦਾ? ਜਿਸ ਵੀ ਤਰ੍ਹਾਂ ਦੇ ਤੁਹਾਡੇ ਵਿਚਾਰ ਹੈਗੇ ਆ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਆਪਣੇ ਵਿਚਾਰ ਇਹਦੇ ਬਾਰੇ ਦਿਓ। ਇਹ ਮੇਰਾ ਵੀਡੀਓ ਇੱਥੇ ਹੀ ਖਤਮ ਹੁੰਦਾ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਜਾਂ ਨਿਊਜ਼ ਦੇ ਨਾਲ।